ਜਲੰਧਰ ਦੇ ਫੋਕਲ ਪੁਆਇੰਟ ਦੇ ਕੋਲੋਂ ਇੱਕ ਬਹੁਤ ਮਾੜੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਬਾਈਕ ਸਵਾਰ ਭੈਣ ਭਰਾ ਜਾ ਰਹੇ ਸਨ ਅਤੇ ਇੱਕ ਟਿੱਪਰ ਦੀ ਚਪੇਟ 'ਚ ਆਉਣ ਨਾਲ ਇੱਕ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਸਰਾ ਵਿਅਕਤੀ ਘਾਇਲ ਹੋ ਗਿਆ ਤੇ ਟਿੱਪਰ ਵਾਲਾ ਮੌਕੇ ਤੋਂ ਫਰਾਰ ਹੋ ਗਿਆ ਤੇ ਥਾਣਾ ਡਿਵੀਜ਼ਨ ਨੰਬਰ 8 ਦੀ ਪੁਲਿਸ ਨੇ ਮੌਕੇ ਤੇ ਟਿੱਪਰ ਵਾਲੇ ਨੂੰ ਕਬਜ਼ੇ ਦੇ ਵਿੱਚ ਲੈ ਲਿਆ। ਪੱਤਰਕਾਰ ਰਾਹੁਲ ਸ਼ਰਮਾ ਦੀ ਰਿਪੋਰਟ।
ਹਾਂ ਸਰ, ਕੀ ਮਾਮਲਾ ਕੀ ਹੈ ਜੀ?
ਸਰ, ਮਾਮਲਾ ਇਹ ਸੀ, ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਜੀ।
ਹਾਂਜੀ।
ਤੇ ਕਹਿੰਦੇ ਵੀ ਸੰਜੇ ਗਾਂਧੀ ਆਪਣੇ ਨਾ ਉੱਥੇ ਫੋਕਲ ਪੁਆਇੰਟ ਜਾਮ ਲੱਗਾ ਪਿਆ।
ਅੱਛਾ ਜੀ।
ਤੇ ਅਸੀਂ ਜਦੋਂ ਮੌਕੇ ਤੇ ਇੱਥੇ ਆਏ ਤੇ ਮੌਕੇ ਤੇ ਸਾਨੂੰ ਮਿਲਿਆ ਤੇ ਆਪਣੇ ਲੱਗਾ ਪਤਾ ਵੀ ਇੱਥੇ ਇੱਕ ਡੈਥ ਹੋ ਗਈ ਹੈ ਲੇਡੀ ਦੀ। ਤੇ ਲੇਡੀ ਦੀ ਡੈਥ ਹੋਣ ਕਰਕੇ ਵੀ ਅਸੀਂ ਜਿਹੜਾ ਲੱਗਾ ਸੀ ਜਾਮ, ਜਾਮ ਖੁਲ੍ਹਾਇਆ ਤੇ ਲੇਡੀ ਨੂੰ ਆਪਾਂ ਨੇ ਸਿਵਲ ਹਸਪਤਾਲ ਭੇਜਿਆ ਪੋਸਟਮਾਰਟਮ ਲਈ, ਹਾਂਜੀ।
ਸਿਵਲ ਹਸਪਤਾਲ ਭੇਜਿਆ ਗਿਆ? ਅੱਛਾ ਜੀ, ਮਤਲਬ ਕਿ ਲੇਡੀ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ?
ਹਾਂਜੀ, ਮੌਕੇ ਡੈਥ ਹੋ ਗਈ ਸਰ। ਉਹ ਡਰਾਈਵਰ ਸਾਡਾ ਗੱਡੀ ਵਾਲਾ ਦੌੜ ਗਿਆ ਸੀਗਾ ਤੇ ਗੱਡੀ ਫੜ ਲਈ ਹੈ।
ਡਰਾਈਵਰ ਸਰ ਫੜਿਆ ਗਿਆ ਜੀ? ਅੱਛਾ, ਜਿੱਦਾਂ ਕਿ ਸਰ ਆਪਾਂ ਦੇਖਿਆ ਗੱਡੀ ਦੇ ਨੰਬਰ ਪਲੇਟਾਂ ਵੀ ਹੈ ਨਹੀਂ, ਕੋਈ ਨਾ ਨੰਬਰ ਹੈ ਨਹੀਂ ਤੇ ਕਿੱਦਾਂ?
ਇਹ ਸਰ ਗੱਡੀ ਕੰਪਨੀ ਦੀ ਹੈਗੀ ਹੈ, ਰੋਡਾਂ ਤੇ ਆਪਣੇ ਕੰਮ ਕਰਦੇ ਪਏ ਜੀ, ਆਪਣੇ ਜਿਹੜਾ ਬਜਰੀ ਵਾਲਾ।
ਹਾਂਜੀ।
ਤੇ ਉਹਦੇ ਕਰਕੇ ਫਿਰ ਗੱਡੀ ਨੂੰ ਫੜ ਲਿਆ ਤੇ ਚੌਂਕੀ ਖੜਨ ਲੱਗੇ ਆ, ਬਾਕੀ ਅਗਲੀ ਕਾਰਵਾਈ ਕੀਤੀ ਜਾਣੀ ਹੈ।
ਤੇ ਜਿਹੜੇ ਵਿਅਕਤੀ ਦੀ ਡੈਥ ਹੋ ਗਈ ਹੈ ਜੀ ਕਿ ਬੱਚਾ ਹੈ?
ਇਹ ਲੇਡੀ ਦੀ ਡੈਥ ਹੋਈ ਸਰ, ਇਹ ਹੈਗੇ ਦੱਸਦੇ ਆਪਣੇ ਮਕਸੂਦਾਂ ਦੇ ਆ ਜੀ। ਤੇ ਆਪਣੇ ਮੋਟਰਸਾਈਕਲ ਤੇ ਆਉਂਦੇ ਪਏ ਸੀ, ਮੋਟਰਸਾਈਕਲ ਤੇ ਇਹ ਵੀ ਕਿਤੇ ਜਾ ਰਹੇ ਸੀ, ਆਪਣੇ ਇਹ ਸੰਸਕਾ ਤੇ ਜਾ ਰਹੇ ਸੀਗੇ। ਜਦੋਂ ਫਿਰ ਇਹਦੇ 'ਚ ਆਪਣੇ ਸੰਜੇ ਗਾਂਧੀ ਨਹਿਰ ਤੇ ਆਏ ਆ ਤੇ ਉਹਨਾਂ ਨੇ ਆਣ ਕੇ ਫਿਰ ਇੱਥੇ ਟਰੱਕ ਨੇ ਸੱਟ ਮਾਰੀ, ਇਹ ਯਾਨੀ ਡੈਥ ਹੋ ਗਈ।
ਲੇਡੀਜ਼ ਇਕੱਲੀ ਸੀਗੀ ਸਰ ਕਿ ਨਾਲ?
ਨਹੀਂ, ਨਾਲ ਉਹਦਾ ਭਰਾ ਸੀਗਾ ਜੀ।
ਅੱਛਾ ਜੀ, ਉਹ ਉਹਨਾਂ ਦਾ ਬਚਾਅ ਜੀ?
ਹਾਂਜੀ, ਭਰਾ ਦਾ ਬਚਾਅ ਆ ਤੇ ਆਪਣੇ ਲੇਡੀ ਦੀ ਡੈਥ ਹੋ ਗਈ।